ਬੇਟਾ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ।
Thank you.
ਠੀਕ ਹੈ, ਤੁਸੀਂ ਐਡੀ ਵੱਡੀ ਪ੍ਰਾਪਤੀ ਕੀਤੀ ਹੈ। ਇਸ ਬਾਰੇ ਸਾਨੂੰ ਸ਼ੁਰੂ ਤੋਂ ਪੜ੍ਹਾਈ ਲੈ ਕੇ ਹੁਣ ਤੱਕ ਦੀ ਪੜ੍ਹਾਈ ਬਾਰੇ ਸਾਰੀ ਜਾਣਕਾਰੀ ਦਿਓ।
ਸਰ, ਮੈਂ ਆਪਣੀ ਟੈਂਥ ਕਲਾਸ ਹੈ ਜਿਹੜੀ ਉਹ ਸਰਕਾਰੀ ਹਾਈ ਸਕੂਲ ਘੁੰਨਸ ਤੋਂ ਕੀਤੀ। ਉਸ ਤੋਂ ਬਾਅਦ ਸਰ ਮੈਂ ਦੋ ਸਾਲ ਕੋਟਾ ਤਿਆਰੀ ਕੀਤੀ ਹੈ ਇੰਜੀਨੀਅਰਿੰਗ the, but ਕਿਸੇ ਕਾਰਨਵਸ਼ ਉਹ ਪੇਪਰ ਮੇਰਾ ਕਲੀਅਰ ਨਹੀਂ ਹੋ ਪਾਇਆ, ਇਸ ਲਈ ਮੈਂ ਬੀਐਸਸੀ ਕੀਤੀ ਹੈ ਅਤੇ ਦੋ ਹਜ਼ਾਰ ਸੋਲਾਂ 'ਚ ਮੈਂ ਦੇਵ ਸਮਾਜ ਕਾਲਜ ਫਿਰੋਜ਼ਪੁਰ ਤੋਂ ਬੀਐਸਸੀ ਕਰਨ ਬਾਅਦ ਮਾਸਟਰਸ ਹੈ ਜਿਹੜੀ ਆਪਣੀ ਉਹ ਪੰਜਾਬ ਯੂਨੀਵਰਸਿਟੀ ਕੈਂਪਸ ਤੋਂ ਕੀਤੀ ਹੈ। ਉਸ ਤੋਂ ਬਾਅਦ ਸਰ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਆਪਣੀ ਬੀਐਡ ਕੰਪਲੀਟ ਕੀਤੀ ਅਤੇ ਦੋ ਹਜ਼ਾਰ ਤੇਈ ਤੋਂ ਸਰ ਮੈਂ ਐਜ਼ ਅ ਸਾਇੰਸ ਮਿਸਟਰਸ ਸਰਕਾਰੀ ਮਿਡਲ ਸਕੂਲ ਮਹਿਤਾ ਦੇ ਵਿੱਚ ਸਾਇੰਸ ਟੀਚਰ ਦੇ ਤੌਰ 'ਤੇ ਆਪਣੀ ਸੇਵਾ ਕਰ ਰਹੀ ਸੀ। ਅਤੇ ਉਸ ਤੋਂ ਬਾਅਦ ਸਰ ਇਹ paper U P S C combined geo scientist ਨਿਕਾਲਣ ਤੋਂ ਬਾਅਦ ਮੈਨੂੰ ਇਹ ਮੌਕਾ ਮਿਲਿਆ ਕਿ ਐਜ਼ ਅ ਸਾਇੰਟਿਸਟ ਮੈਂ ਦੇਸ਼ ਦੀ ਸੇਵਾ ਕਰਾਂ।
ਬੇਟਾ, ਇਸ ਪ੍ਰਾਪਤੀ ਦੇ ਪਿੱਛੇ ਕਿਸ ਦਾ ਹੱਥ ਹੈ?
ਸਰ, ਇਸ ਪ੍ਰਾਪਤੀ ਦੇ ਪਿੱਛੇ ਮੇਰੇ ਮੰਮੀ ਡੈਡੀ ਅਤੇ ਮੇਰੇ ਬ੍ਰਦਰ ਦਾ ਸਭ ਤੋਂ ਵੱਡਾ ਹੱਥ ਹੈ। ਜਿੱਥੇ ਵੀ ਮੈਨੂੰ ਲੱਗਿਆ ਕਿ ਮੈਂ ਹੁਣ ਸ਼ਾਇਦ ਕਰ ਨਹੀਂ ਪਾਊਂਗੀ, ਤਾਂ ਹਰ ਪੁਆਇੰਟ 'ਤੇ ਮੈਨੂੰ ਇਹਨਾਂ ਨੇ ਬਹੁਤ ਸਪੋਰਟ ਦਿੱਤਾ, ਇਮੋਸ਼ਨਲੀ, ਫਾਈਨੈਂਸ਼ੀਅਲੀ, ਹਰ ਜਗ੍ਹਾ 'ਤੇ ਮੈਨੂੰ ਸਪੋਰਟ ਕੀਤਾ।
ਬੇਟਾ, ਜਿਹੜੀ ਤੁਹਾਡੀ ਸਟੱਡੀ ਹੈ, ਕਿੰਨਾ ਟਾਈਮ ਸਟੱਡੀ ਕਰਦੀ ਸੀ ਤੁਸੀਂ ਇਹ?
ਸਰ, ਇਹ ਵੇਰੀ ਕਰਦੀ ਸੀ। ਜਿਵੇਂ ਸ਼ੁਰੂ ਤੋਂ, ਜਿਵੇਂ ਮੈਂ ਡੇਢ ਸਾਲ ਤੋਂ ਪ੍ਰੀਪਰੇਸ਼ਨ ਕਰ ਰਹੀ ਸੀ, ਤਾਂ ਸ਼ੁਰੂ ਦੇ ਟਾਈਮ 'ਚ ਮੈਨੂੰ ਆਪਣੇ ਕੰਸੈਪਟਸ ਨੂੰ ਬਿਲਡਅਪ ਕਰਨ ਦੇ ਲਈ ਥੋੜ੍ਹਾ ਜ਼ਿਆਦਾ ਟਾਈਮ ਦੇਣਾ ਪਿਆ। ਜਿਵੇਂ ਮੈਂ ਸੱਤ ਤੋਂ ਅੱਠ ਘੰਟੇ ਪੜ੍ਹਦੀ ਸੀ। ਉਸ ਤੋਂ ਬਾਅਦ ਸ਼ਾਇਦ ਥੋੜ੍ਹਾ ਘੱਟ ਹੋਇਆ ਕਿਉਂਕਿ ਮੈਂ ਆਪਣੇ ਸਕੂਲ ਦਾ ਟਾਈਮ ਵੀ ਮੈਨੇਜ ਕਰਨਾ ਸੀ। ਅਤੇ ਜਦੋਂ ਮੇਰੇ ਐਗਜ਼ਾਮਸ ਨੇੜੇ ਆਏ ਤਾਂ ਉਦੋਂ ਮੈਂ ਥੋੜ੍ਹਾ ਜ਼ਿਆਦਾ ਕੋਂਸਨਟਰੇਟ ਕੀਤਾ, ਉਦੋਂ ਦਸ ਗਿਆਰਾਂ ਘੰਟੇ ਤੱਕ ਚੱਲ ਜਾਂਦੀ ਸੀ। ਅਤੇ ਪ੍ਰੀ ਦੇ ਟਾਈਮ ਮੈਂ ਜ਼ਿਆਦਾ ਨਹੀਂ ਉਹ ਕੀਤਾ, ਮਤਲਬ ਸੱਤ ਅੱਠ ਘੰਟੇ ਪੜ੍ਹੀ ਹੋਊਂਗੀ। ਲੇਕਿਨ ਉਸ ਤੋਂ ਬਾਅਦ ਤਿੰਨ ਘੰ ਤਿੰਨ ਮਹੀਨੇ ਜਿਹੜੇ ਮੇਨਸ ਦੇ ਪੇਪਰ ਦੇ ਅੱਗੇ ਮਿਲੇ ਸੀ, ਉਹਦੇ ਵਿੱਚ ਮੈਂ ਜੀ ਤੋੜ ਕੇ ਮਿਹਨਤ ਕੀਤੀ ਹੈ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਘੰਟੇ ਵੀ ਪੜ੍ਹੀ ਹਾਂ। ਅਤੇ ਉਸ ਤੋਂ ਬਾਅਦ ਤਾਂ ਸਰ ਪੰਦਰਾਂ ਦਿਨ ਦਿੱਤੇ ਸੀ ਇੰਟਰਵਿਊ ਦੇ ਲਈ, ਅਤੇ ਉਹ ਤਾਂ ਜਿਹੜੀ ਮੇਰੀ ਪ੍ਰੀਵੀਅਸ ਨੌਲੇਜ ਸੀਗੀ ਉਹਨੇ ਹੀ ਕੰਮ ਕੀਤਾ।
ਅ, ਬੇਟਾ, ਇਹਦੇ ਪਰ ਇਸ ਪ੍ਰਾਪਤੀ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚੋਂ ਵਿਸ਼ੇਸ਼ ਸਹਿਯੋਗ ਕਿਹਦਾ ਹੈ?
ਸਰ, ਵਿਸ਼ੇਸ਼ ਸਹਿਯੋਗ ਤਾਂ ਮੇਰੇ ਪਾਪਾ ਦਾ ਹੀ ਹੈ, ਕਿਉਂਕਿ ਟਵੰਟੀ ਏਟ ਇਅਰਸ ਦੀ ਏਜ ਹੋਣ 'ਤੇ ਸੁਸਾਇਟੀ ਤੋਂ ਬਹੁਤ ਕੁਝ ਸੁਣਨਾ ਪੈਂਦਾ ਕਿ ਕੁੜੀ ਦਾ ਵਿਆਹ ਕਰ ਦਿਉ। ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਅਤੇ ਇਹ ਚੀਜ਼ ਮੇਰੇ ਲਈ ਮਤਲਬ ਬਹੁਤ ਬੜਾ ਸਪੋਰਟ ਸੀ ਉਹਨਾਂ ਦਾ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬੇਟਾ?
ਸਰ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਨੋ ਮੈਟਰ ਕਿ ਤੁਹਾਡੀ ਸਿਚੁਏਸ਼ਨ ਕਿਹੋ ਜਿਹੀ ਹੈ ਜਾਂ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ, ਤੁਸੀਂ ਆਪਣੇ ਗੋਲ ਦੇ ਲਈ ਕੋਂਸਨਟਰੇਟ ਰਹੋ, ਫੋਕਸਡ ਰਹੋ ਉਹਦੇ ਲਈ ਅਤੇ ਜਿੰਨਾ ਹੋ ਸਕੇ ਆਪਣੀ ਮਿਹਨਤ ਕਰੋ। ਇਹ ਨਾ ਸੋਚੋ ਕਿ ਜੇ ਨਾ ਹੋਇਆ ਤਾਂ ਕੀ ਹੋਊਗਾ, ਕਿਉਂਕਿ ਅਗਰ ਆਪਾਂ ਕਿਸੇ ਚੀਜ਼ ਦੇ ਲਈ ਜੀ ਜਾਨ ਲਗਾ ਕੇ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਉਹ ਆਪਾਂ ਨੂੰ ਜ਼ਰੂਰ ਦਿੰਦਾ।
ਠੀਕ ਹੈ ਬੇਟਾ, thanks.
ਬਾਂਸਲ ਸਾਹਿਬ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
Thank you ਜੀ।
ਤੇ ਤੁਹਾਡੀ ਬੇਟੀ ਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਸਰ, ਉਹਨਾਂ ਦੀ ਪ੍ਰਾਪਤੀ ਹੈ ਜਿਹੜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਉਹਨਾਂ ਦੀ ਪ੍ਰਾਪਤੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਬੇਟੀ ਨੇ ਮੇਰੀ ਨੇ ਮੇਰੀ ਐਕਸਪੈਕਟੇਸ਼ਨ ਤੋਂ ਕਿਤੇ ਵੱਧ ਮੈਨੂੰ ਅਚੀਵ ਕਰਕੇ ਦਿਖਾਇਆ ਹੈ। ਅ, ਇਹਦੇ ਪਿੱਛੇ ਜੀ ਅ, ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਪਰਮਾਤਮਾ ਦਾ ਆਸ਼ੀਰਵਾਦ ਸੀ। ਇਸ ਦੇ ਨਾਲ ਨਾਲ ਜਿਹੜਾ ਸਾਡਾ ਮਤਲਬ ਮੇਰਾ ਸਰਕਲ ਸੀਗਾ ਜੀ, ਮੇਰੇ ਦੋਸਤ, ਮਿੱਤਰ, ਰਿਸ਼ਤੇਦਾਰ, ਉਹਨਾਂ ਦੇ ਆਸ਼ੀਰਵਾਦ ਸੀ। ਇਹਨਾਂ ਚੀਜ਼ਾਂ ਦੇ ਹੁੰਦੇ ਬੇਟੀ ਨੇ ਮੇਰੇ ਇੰਨੀ ਸਖਤ ਮਿਹਨਤ ਕੀਤੀ ਤਾਂ ਉਸ ਨੂੰ ਸਫਲਤਾ ਮਿਲਣੀ ਸੁਭਾਵਿਕ ਹੀ ਸੀਗਾ ਜੀ।
ਠੀਕ।
ਬਾਕੀ ਮੇਰੀ ਬੇਟੀ ਜੀ ਸ਼ੁਰੂ ਤੋਂ ਹੀ ਮਿਹਨਤੀ ਰਹੀ ਹੈ। ਫਿਫਥ ਕਲਾਸ ਦੇ ਵਿੱਚ ਵੀ ਬਲਾਕ 'ਚੋਂ ਫਸਟ ਰਹੀ, ਏਟਥ ਵਿੱਚ ਵੀ ਮੈਰਿਟ ਹਾਸਲ ਕੀਤੀ, ਟੈਂਥ ਵਿੱਚ ਵੀ ਮੈਰਿਟ ਹਾਸਲ ਕੀਤੀ। ਉਸ ਤੋਂ ਬਾਅਦ ਦੋ ਸਾਲ ਕੋਟੇ ਰਹੀ ਜੀ ਤੇ ਆਪਣੀ ਐਮਐਸਸੀ ਇਸ ਨੇ ਪੰਜਾਬ ਯੂਨੀਵਰਸਿਟੀ ਕੈਂਪਸ ਤੋਂ ਕੀਤੀ। ਉਸ ਤੋਂ ਬਾਅਦ ਜਿਸ ਚੀਜ਼ ਨੂੰ ਬੱਚੇ ਤਰਸਦੇ ਆ ਜੀ ਆਈਆਈਟੀ ਜਾਣ ਵਾਸਤੇ, ਤਾਂ ਮੈਂ ਇਹ ਦੱਸਦਾ ਬੜਾ ਮਾਣ ਮਹਿਸੂਸ ਕਰਦਾ ਕਿ ਮੇਰੀ ਬੇਟੀ ਦੀ ਪੰਜ ਆਈਆਈਟੀ ਦੇ ਵਿੱਚ ਸਿਲੈਕਸ਼ਨ ਹੋਈ ਸੀ ਜੀ, ਤੇ ਸਾਨੂੰ ਚੁਆਇਸ ਕਰਨੀ ਪਈ ਵੀ ਅਸੀਂ ਕਿਹੜੀ ਆਈਆਈਟੀ ਲਈਏ, ਤਾਂ ਪੀਐਚਡੀ ਲਈ ਅਸੀਂ ਆਈਆਈਟੀ ਚੰਡੀਗੜ੍ਹ ਚੂਜ਼ ਕੀਤੀ। ਲੇਕਿਨ ਉਸ ਦੇ ਨਾਲ ਨਾਲ ਥੋੜਾ ਏਜ ਫੈਕਟਰ ਸੀਗਾ। ਮੈਨੂੰ ਲੋਕਾਂ ਦੀਆਂ ਬਹੁਤ ਸੁਣਨੀਆਂ ਪੈਂਦੀਆਂ ਸੀ ਵੀ ਕੁੜੀ ਦਾ ਵਿਆਹ ਕਰ ਦਿਓ ਜੀ, ਏਜ ਵੱਡੀ ਹੁੰਦੀ ਹੈ, ਪਰੰਤੂ ਮੈਂ ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ ਜੀ। ਬੇਟੀ ਨੇ ਮੇਰੇ ਮੈਨੂੰ ਕਿਹਾ ਸੀ ਕਿ ਡੈਡੀ ਵੀ ਮੈਂ ਕੁਝ ਅਚੀਵ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਥੋੜਾ ਟਾਈਮ ਚਾਹੀਦਾ ਹੈ। ਤਾਂ ਫਿਰ ਮੈਂ ਬੇਟੀ ਨੂੰ ਕਹਿ ਦਿੱਤਾ ਸੀ, ਪੁੱਤ ਤੂੰ ਆਪਣਾ ਜੀ ਲਾ ਕੇ ਮਿਹਨਤ ਕਰ ਤੇ ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ।
ਠੀਕ ਹੈ।
ਤੇ ਅੱਜ ਮੈਂ ਇਸ ਦੱਸਦੇ ਹੋਏ ਬੜਾ ਮਾਣ ਮਹਿਸੂਸ ਕਰਦਾ ਕਿ ਜੀਓ ਸਾਇੰਟਿਸਟ ਦਾ ਜਿਹੜਾ ਐਗਜ਼ਾਮ ਸੀਗਾ, ਉਹ ਬਹੁਤ ਹਾਰਡ ਐਗਜ਼ਾਮ ਹੈ, ਜਿਹਦੇ ਵਿੱਚ ਬੇਟੀ ਨੇ ਮੇਰੀ ਨੇ ਯੂਪੀਐਸਸੀ ਦੇ ਵਿੱਚੋਂ ਪ੍ਰੀਲਿਮਿਨਰੀ, ਮੇਨ ਤੇ ਇੰਟਰਵਿਊ ਕਰੈਕ ਕਰਕੇ ਅੱਜ ਇਹ ਜਿਹੜੀ ਸਿਲੈਕਸ਼ਨ ਹਾਸਲ ਹਾਸਲ ਕੀਤੀ ਹੈ। ਤੇ ਇਸ ਦੇ ਨਾਲ ਹੀ ਅ, ਇਸ ਤੇ ਇਹ ਦੱਸਦਾ ਹੋਇਆ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਜੀ।
ਠੀਕ ਹੈ।